ਸੋ ਸਾਹਿਬ ਸੱਚੇ ਪਾਤਸ਼ਾਹ ਖਿਆਲ ਦੇ ਰਹੇ ਨੇ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਕਬੀਰ ਸੋਈ ਮਾਰੀਐ ਜੇ ਮੂਐ ਸੁਖ ਹੋਏ। ਵੈਰੀ ਦੇ ਮਰਿਆਂ ਸੁੱਖ ਹੋਵੇ ਤੇ ਸਾਰਿਆਂ ਨੂੰ ਸੁੱਖ ਹੋਵੇ, ਤੇ ਕਿੱਡਾ ਕੁ ਘਣਾ ਸੁੱਖ ਹੋਵੇ ਗੁਰਮੁਖੋ। ਭਲੋ ਭਲੋ, ਚੰਗਾ ਚੰਗਾ, ਸਭ ਕੋ ਕਹੈ, ਸਾਰੇ ਹੀ ਕਹਿਣ ਵੀ ਚੰਗਾ ਹੋਇਆ ਮਰ ਗਿਆ, ਸਾਰੇ ਹੀ ਕਹਿਣ ਅੱਛਾ ਹੋਇਆ। ਹੁਣ ਇਸ ਪੰਕਤੀਆਂ ਨੂੰ ਜਦੋਂ ਸਮਝੋਗੇ ਗੁਰਮੁਖੋ, ਫਿਰ ਪਤਾ ਲੱਗੇਗਾ ਕਿ ਗੁਰਬਾਣੀ ਦੀ ਵਿਚਾਰਧਾਰਾ ਕੀ ਹੈ। ਬਾਹਰੀ ਤੌਰ ਤੇ ਦੁਸ਼ਮਣ ਨੂੰ ਕੋਈ ਰਹਿਬਰ ਮਾਰੇ ਜਾਂ ਕੋਈ ਮਾਰੇ, ਤੇ ਉਸ ਦੇ ਮਰਨ ਨਾਲ ਇੱਧਰ ਤੇ ਜਿੱਤ ਹੋਈ ਆ, ਪਰ ਦੂਜੇ ਪਾਸੇ ਜਿਨ੍ਹਾਂ ਦਾ ਜੀ ਚਲਾ ਗਿਆ, ਜਿਨ੍ਹਾਂ ਦਾ ਪਰਿਵਾਰ ਦਾ ਮੈਂਬਰ ਮਰ ਗਿਆ, ਉਹ ਉਹਨਾਂ ਲਈ ਤੇ ਦੁੱਖ ਹੈ ਨਾ, ਉਹ ਤੇ ਨਹੀਂ ਨਾ ਕਹਿਣਗੇ ਚੰਗਾ ਹੋਇਆ। ਬਾਬਾ ਕਬੀਰ ਸਾਹਿਬ ਕਿੱਡਾ ਪਿਆਰਾ ਬਚਨ ਕਹਿੰਦੇ ਨੇ, ਕਬੀਰ ਸੋਈ ਮਾਰੀਐ ਜਿਹ ਮੂਐ ਸੁਖ ਹੋਏ, ਭਲੋ ਭਲੋ ਸਭ ਕੋ ਕਹੈ, ਬੁਰੋ ਨਾ ਮੰਨੈ ਕੋਈ। ਫਿਰ ਬੁਰਾ ਮੰਨੇਗਾ ਹੀ ਕੋਈ ਨਹੀਂ। ਉਹ ਕਿਸ ਮਾਰਨ ਦਾ ਜ਼ਿਕਰ ਹੈ, ਕਿਸ ਨੂੰ ਮੁਕਾਉਣ ਦਾ ਜ਼ਿਕਰ ਹੈ, ਕਿਸ ਸ਼ੁਭ ਕਰਮ ਦਾ ਜ਼ਿਕਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣੀ ਰਚਨਾ 'ਚ ਕਰ ਰਹੇ ਨੇ ਕਿ ਮਾਲਕਾ ਵੀ ਮੈਨੂੰ ਬਖਸ਼ਿਸ਼ ਦੇ, ਮੈਨੂੰ ਅਸੀਸ ਦੇ, ਵੀ ਮੈਂ ਤੇਰੀ ਅਸੀਸ ਨਾਲ ਇਹ ਸ਼ੁਭ ਕਰਮ ਕਰ ਸਕਾਂ। ਕਿਹੜਾ ਸ਼ੁਭ ਕਰਮ? ਉਸ ਵੈਰੀ ਨੂੰ ਮਾਰ ਸਕਾਂ। ਤੇ ਵੈਰੀ ਕਿਹੜਾ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਵੈਰੀ ਹੈ ਤੇਰੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਆਹ ਜਿਹੜੇ ਅੰਦਰ ਦੇ ਵੈਰੀ ਨੇ ਨਾ, ਐਵੇਂ ਥੋੜਾ ਬਾਣੀ ਨੇ ਆਖਿਆ ਗੁਰਮੁਖੋ, ਇੱਕ ਸੂਰਮਾ ਉਹ ਹੈ ਜਿਹੜਾ ਜੰਗ ਦੇ ਮੈਦਾਨ ਵਿੱਚ ਲੜਦਾ ਹੈ। ਤੇ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਉਹ ਸੂਰਮਾ ਤੇ ਸਾਹਮਣੇ ਨਜ਼ਰ ਆਉਂਦਾ ਏ, ਅਸਲ ਸੂਰਮਾ ਪਤਾ ਕੌਣ ਹੈ? ਜਿਨ ਮਿਲ ਮਾਰੇ ਪੰਚ ਸੂਰ ਬੀਰ, ਐਸੋ ਕੌਣ ਬਲੀ ਰੇ। ਅਸਲ ਸੂਰਮਾ ਤੇ ਉਹ ਹੈ ਜਿਹਨੇ ਪੰਜਾਂ ਨੂੰ ਕਾਬੂ ਕੀਤਾ ਹੋਇਆ। ਬਸੰਤ ਕੀ ਵਾਰ ਨੂੰ ਪੜ੍ਹੀਏ ਨਾ, ਤੇ ਉੱਥੇ ਪਾਤਸ਼ਾਹ ਬੜੇ ਪਿਆਰੇ ਸ਼ਬਦ ਕਹਿੰਦੇ ਨੇ, ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ। ਜਿਹਨੇ ਪੰਜਾਂ ਨੂੰ ਬੰਨ੍ਹ ਲਿਆ, ਪੰਜਾਂ ਨੂੰ ਕਾਬੂ ਕਰ ਲਿਆ। ਕਿਹੜੇ ਪੰਜਾਂ ਨੂੰ? ਜਿਹੜੇ ਪੰਜਾਂ ਨੇ ਇਹਨੂੰ ਤੰਗ ਕੀਤਾ ਹੋਇਆ ਸੀ। ਜਿੱਥੋਂ ਅਸੀਂ ਸ਼ੁਰੂਆਤ ਕੀਤੀ ਸੀ ਨਾ, ਅਵਰ ਪੰਚ ਹਮ ਏਕ ਜਨਾ, ਉਹ ਪੰਜ ਨੇ ਤੇ ਮੈਂ ਇਕੱਲਾ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੂੰ ਘਰ ਬਾਹਰ ਮਨਾ। ਭਾਵੇਂ ਘਰ ਹੋਵੇ ਤੇ ਭਾਵੇਂ ਬਾਹਰ ਹੋਵੇ, ਮਾਲਕ ਜੀ ਮੈਨੂੰ ਹਰ ਥਾਂ ਤੇ ਲੁੱਟਦੇ ਨੇ, ਮਾਰਦੇ ਨੇ। ਉਹ ਕੌਣ ਹੈ ਜਿਹੜਾ ਹਰ ਥਾਂ ਤੇ ਲੁੱਟਦਾ ਮਾਰਦਾ? ਉਹ ਅੰਦਰ ਦੀ ਖੇਡ ਦਾ ਜ਼ਿਕਰ ਹੈ ਜੀ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੂੰ ਘਰ ਬਾਹਰ ਮਨਾ, ਮਾਰੈ ਲੁੱਟੈ।
ਨੀਤ ਨੀਤ ਨਿਤ ਲੁੱਟਦੇ ਨੇ, ਨਿਤ ਮਾਰਦੇ ਨੇ। ਕਿਸ ਆਗੇ ਕਰੀ ਪੁਕਾਰ ਜਨਾ, ਮੈਂ ਕਿਹਦੇ ਅੱਗੇ ਪੁਕਾਰ ਕਰਾਂ, ਮੈਨੂੰ ਲੁੱਟਦੇ ਨੇ, ਮਾਰਦੇ ਨੇ। ਸਰਵਰ ਪੰਖੀ ਹੇਕੜੋ ਫਾਹੀ ਵਾਲ 50, 50 ਨੇ ਜਿਹੜੀਆਂ ਫਾਹੀਆਂ ਮੈਨੂੰ ਪੈਂਦੀਆਂ ਨੇ ਹਰ ਰੋਜ਼ ਹਰ ਵੇਲੇ। ਬਾਬਾ ਕਬੀਰ ਸਾਹਿਬ ਨੂੰ ਹੋਰ ਪੜ੍ਹੀਏ ਤੇ ਬਾਬਾ ਕਬੀਰ ਸਾਹਿਬ ਤੇ ਇੱਥੋਂ ਤੱਕ ਕਹਿ ਦਿੰਦੇ ਨੇ ਕਿ 5 25 ਮੋਹ ਮਦ ਮਤਸਰ ਆਡੀ ਪ੍ਰਬਲ ਮਾਇਆ, ਜਨ ਗਰੀਬ ਕੋ ਜੋਰ ਨਾ ਪਹੁੰਚੇ ਕਹਾਂ ਕਰੂੰ ਰਗੁਰਾਇਆ। ਮਾਲਕਾ, ਇਹ ਤੇ ਪੰਜਾਂ ਦੇ ਪਿੱਛੇ ਹੋਰ ਪੰਜ ਪੰਜ ਸੈਨਾਪਤੀ, ਵੱਡੀ ਫੌਜ ਆਏ, ਤੇ ਇਹ ਕਾਬੂ ਕਿੱਦਾਂ ਕੀਤਾ ਜਾਵੇ, ਇਹਨਾਂ ਨੂੰ ਕਿੱਦਾਂ ਮਾਰਿਆ ਜਾਵੇ, ਕਿੱਦਾਂ ਹਰਾਇਆ ਜਾਵੇ ਇਹਨਾਂ ਨੂੰ? ਤੇ ਸੱਚ ਜਾਣਿਓ ਗੁਰਮੁਖੋ, ਇਹਨਾਂ ਪੰਜਾਂ ਦੇ ਮਰਿਆਂ ਸਾਰਿਆਂ ਨੂੰ ਸੁੱਖ ਹੈ। ਇਹ ਪੰਜ ਕਾਬੂ ਆ ਜਾਣ, ਇਹ ਪੰਜ ਵਸ ਵਿੱਚ ਆ ਜਾਣ, ਇਹ ਤਨ ਸੁਖੀ ਹੋ ਜਾਂਦਾ ਏ, ਆ ਕਾਇਆ ਸੁਖੀ ਹੋ ਜਾਂਦੀ ਹੈ। ਸਤ, ਸੰਤੋਖ, ਦਇਆ, ਹਲੀਮੀ, ਦੈਵੀ ਗੁਣ ਜਿਹੜੇ ਨੇ ਉਹ ਪ੍ਰਸੰਨਤਾ ਦੇ ਵਿੱਚ ਆ ਜਾਂਦੇ ਨੇ ਗੁਰਮੁਖੋ। ਇਹਨਾਂ ਪੰਜਾਂ ਨੂੰ ਮਾਰਨਾ, ਇਹਨਾਂ ਪੰਜਾਂ ਨੂੰ ਕਾਬੂ ਕਰਨ ਦਾ ਜ਼ਿਕਰ ਬਾਣੀ ਬਾਰ-ਬਾਰ ਕਰਦੀ ਹੈ। ਇਹੀ ਕਾਰਨ ਹੈ ਗੁਰਮੁਖੋ, ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਬਾਹਰੀ ਚੋਰਾਂ ਤੋਂ ਤੇ ਬੰਦਿਆਂ ਤੂੰ ਬਚ ਜਾਏਗਾ, ਆਪਣੇ ਘਰ ਦੀ ਸਿਕਿਉਰਿਟੀ ਵਧਾ ਦੇਗਾ, ਸੀਸੀਟੀਵੀ ਕੈਮਰੇ ਇਤਿਆਦਿਕ ਤੇ ਹੋਰ ਗਾਰਡਸ ਲਗਾ ਕੇ ਤੇ ਘਰ ਦੀ ਸੁਰੱਖਿਆ ਤੇ ਕਰ ਲੇਗਾ, ਤਿਜੋਰੀਆਂ ਨੂੰ ਕਈ ਤਰ੍ਹਾਂ ਦੇ ਲੌਕ ਲਾ ਕੇ ਬਚ ਜਾਏਗਾ ਵੀ ਤੇਰਾ ਜਿਹੜਾ ਬਾਹਰੀ ਤੌਰ ਤੇ ਧਨ ਨਾ ਲੁੱਟਿਆ ਜਾਵੇ, ਪਰ ਜਿਹੜਾ ਤੇਰੇ ਅੰਦਰ ਦਾ ਧਨ ਨਿਤਾ ਪ੍ਰਤੀ ਇਹ ਲੁੱਟ ਰਹੇ ਨੇ, ਉਸ ਧਨ ਦੀ ਰੱਖਿਆ ਕਿਵੇਂ ਕਰੇਗਾ? ਉੱਥੇ ਅਸੀਂ ਬਾਣੀ ਵਿੱਚ ਪੜ੍ਹਦੇ ਹਾਂ ਗੁਰਮੁਖੋ ਕਿ ਇਸ ਦੇਹੀ ਅੰਦਰ ਪੰਚ ਚੋਰ ਵਸੈ। ਬਾਹਰੀ ਚੋਰ ਦਾ ਤੇ ਬੰਦਾ ਸਾਹਮਣਾ ਕਰ ਲੈਂਦਾ ਨਾ, ਕੰਧ ਟੱਪ ਕੇ ਆਇਆ, ਹਨੇਰੇ ਵਿੱਚ ਆਇਆ, ਪਤਾ ਲੱਗ ਗਿਆ ਵੀ ਹਾਂ ਫੜਿਆ ਗਿਆ ਇਤਿਆਦਿਕ ਸਾਰਾ ਕੁਝ, ਪਰ ਜਿਹੜਾ ਤੇਰੇ ਅੰਦਰ ਹੀ ਬੈਠਾ ਹੈ ਇਸ ਦੇਹੀ ਅੰਦਰ, ਦੇਖੋ ਨਾ, ਬਾਹਰੋਂ ਚੋਰ ਚੋਰੀ ਕਰ ਜੇ ਤੇ ਬੰਦਾ ਫਿਰ ਵੀ ਸੁਚੇਤ ਹੋ ਕੇ ਸਾਂਭ ਜਾਏਗਾ, ਪਰ ਜੇ ਘਰ ਦਾ ਹੀ ਧੀ ਪੁੱਤਰ ਚੋਰੀ ਕਰਨਾ ਸ਼ੁਰੂ ਕਰ ਦੇ ਤੇ ਫਿਰ।